ਉਹ ਠਾਣੇ ਗਏ ਕੀ ਗੱਲਬਾਤ ਹੋਈ ਉਹਨਾਂ ਨਾਲ ਸਾਡਾ ਘਰ ਦਾ ਝਗੜਾ ਸੀ ਹਾਂਜੀ ਗਲਤੀ ਚ ਪਾਣੀ ਨਹੀਂ ਆਉਂਦਾ ਹੀ ਤੇ ਥੋੜੀ ਜਿਹੀ ਲਾਗੇ ਮਿੱਟੀ ਪਈ ਸੀਗੀ ਹਾਂਜੀ ਉਹ ਤੇ ਉਹਨਾਂ ਦੇ ਦਰਖਾਸਤ ਦਿੱਤੀ ਸਾਡੀ ਨੌ ਨੇ ਜੇੜੀ ਦੀ ਹਾਂਜੀ ਤੇ ਉਹ ਸਬ ਮੁਲਾਜ਼ਮ ਘਰ ਗਏ ਸਾਡੇ ਮੈਨੂੰ ਕਹਿੰਦੇ ਤੁਹਾਡੀ ਤੇ ਦਰਖਾਸਤ ਆਈ ਆ ਤੇ ਮੈਂ ਉਹਨਾਂ ਨੂੰ ਆਖਿਆ ਕਿ ਕਾਦੀ ਦਰਖਾਸਤ ਦਿੱਤੀ ਆ ਕਹਿੰਦੇ ਤੁਸੀਂ ਘਟਾ ਥਾਂ ਤੋਂ ਕਿਤੇ ਉਹਨਾਂ ਦੀ ਬੁਹੇ ਦੇ ਨਾਲ ਰੇਤਾ ਲਈ ਉਹਦਾ ਦਰਖਾਸਤ ਆਈ ਆ ਹਾਂਜੀ ਮੈਂ ਹਾਸਕੇ ਉਹਨਾਂ ਨੂੰ ਚਲੋ ਅੰਦਰ ਲੈ ਗਈਆਂ ਚਾਹ ਪਾਣੀ ਪੀਤਾ ਵਾ ਉੱਥੇ ਬੈਠੀ ਉਹਨਾਂ ਨੇ ਮੈਂ ਦੱਸਿਆ ਸਾਰਾ ਕਿ ਆ ਗੱਲ ਹੈ ਤੁਹਾਨੂੰ ਪਤਾ ਸਾਡਾ ਇਹਨਾਂ ਦੇ ਨਾਲ ਝਗੜਾ ਚੰਗੀ ਚੱਲਦਾ ਈ ਚਲੋ ਉਹ ਵੇਖ ਕੇ ਉਹ ਚਲੇ ਗਿਆ ਮੈਨੂੰ ਕਹਿੰਦਾ ਹਾਸਕੇ ਮਨ ਕੇ ਤੁਰ ਲੱਗਾ ਵੀ ਮੈਨੂੰ ਤੇਲ ਪਾ ਦੋ ਗੱਡੀ 'ਚ ਮੈਂ ਕਿਹਾ ਕਿ ਨਹੀਂ ਮੇਰੇ ਕੋ ਪੈਸੇ ਨਹੀਂ ਹੈਗੇ ਚਲੋ ਚਲੇ ਗਿਆ ਫੇਰੀ 2-4 ਦਿਨ ਨਹੀਂ ਕੋਈ ਗਏ ਨਹੀਂ ਅਹੀਂ ਥਾਣੇ ਨਹੀਂ ਗਏ ਕਿ ਚਲੋ ਛੋਟਾ ਮੋਟਾ ਕੰਮ ਹੈ ਕੋਈ ਗੱਲ ਨਹੀਂ ਨਹੀਂ ਗਏ ਹੈ ਕਿ ਨਾਲ ਕੋਈ ਮੈਨੂੰ ਖਰਨ ਵਾਲਾ ਸੀਗਾ ਘਾਰੇ ਡਿਊਟੀ ਜਾਂਦੀ ਆ ਹਾਂਜੀ ਫੇਰ ਉਹਨਾਂ ਨੇ ਸਾਨੂੰ ਕੱਲ ਬੁਲਾਇਆ ਤੇ ਮੈਂ ਉੱ ਹਾਂਜੀ ਪਹਿਲਾਂ ਤੇ ਮੈਂ ਉਹਨਾਂ ਨੂੰ ਆਖਿਆ ਮੇਰੀ ਦਰਖਾਸਤ ਲਿਖ ਲਓ ਨਾ ਮੇਰੀ ਦਰਖਾਸਤ ਨਹੀਂ ਮਨਜ਼ੂਰ ਕਰਦੇ ਹੈਗੇ ਚਲੋ ਉਹ ਤੋਂ ਬਾਅਦ ਆ ਕਹਿੰਦੇ ਆ ਉਹ ਤੁਹਾਡਾ ਫੈਸਲਾ ਕਰੀਏ ਸਾਨੂੰ ਇੱਕ ਮੰਨਿਆ ਆਪਣੇ ਰੂਮ ਦੇ ਵਿੱਚ ਲੈ ਗਏ ਜਿੱਥੇ ਉਹ ਵਹਿੰਦੇ ਸੀ ਤੇ ਉੱਥੇ ਖੜਕੇ ਤੇ ਫਿਰ ਮੇਰੀ ਜਿਹੜੀ ਡੇਟ ਦੀ ਨਾ ਉਹ ਵੀ ਮੈਨੂੰ ਕੁਝ ਥੋੜੀਆਂ ਬੋਤੀਆਂ ਗੱਲਾਂ ਬਾਤਾਂ ਕਰਨ ਦੇ ਵੀ ਮੈਂ ਕਦੋਂ ਗੱਲਾਂ ਦੇ ਜਵਾਬ ਦਿੱਤੇ ਉਹਨਾਂ ਨੂੰ ਉੱਥੇ ਫਿਰ ਉਹ ਜਿਹੜਾ ਕਾਸਟੇਵਲੇ ਮੰਨਿਆ ਉਹ ਪੁੱਸ ਵਾਲੇ ਸੀਗੇ ਉਹ ਵੀ ਮੈਨੂੰ ਬਹੁਤ ਬੋਲਦੇ ਰਹਿ ਗਾੜੀਆਂ ਬੰਦਾ ਚੰਗਾ ਬੋਲਿਆ ਉਹਨਾਂ ਨੇ ਮੈਨੂੰ ਫੇਰ ਉਹ ਮੁੜ ਕੇ ਮੈਂ ਵੀ ਫਿਰ ਉਹਨਾਂ ਨੂੰ ਇੱਕ ਦੋ ਜਵਾਬ ਦਿੱਤੇ ਕਿ ਤੁਸੀਂ ਦੋਹਾਂ ਤਰ੍ਹਾਂ ਦੀ ਗੱਲ ਤਾ ਕਰੋ ਇੱਕ ਤੇ ਦੀ ਗੱਲ ਨਾ ਕਰੋ ਦੋਹੇ ਪਾਸਿਆਂ ਦੀ ਕਰੋ ਜੇ ਮੈਨੂੰ ਕੁਝ ਕਹਿੰਦੇ ਉਹਨਾਂ ਮਨ ਪਾਓ ਕਿ ਲੋਠਾਣੇ ਕਿ ਤੁਸੀਂ ਕੱਲੇ ਸੀ ਕੱਲੀ ਸੀ ਮੈਂ ਹਾਂਜੀ ਉਤੋਂ ਬਾਅਦ ਆ ਫੇਰ ਜਦੋਂ ਮੇਰੇ ਮੱਥੇ ਉੱਤੇ ਜਦੋਂ ਫੇਰ ਮੈਂ ਕੋਲੋਂ ਤੇ ਗੱਲਾਂ ਕਰਨ ਦੀ ਆ ਤੇ ਉਹਨੇ ਕਾਸਟੇ ਬੰਦ ਕਰਕੇ ਹੱਥ ਕਿੰਨੇ ਮੂਰਤੇ ਚ ਪੇੜਾ ਮਾਰੀ ਚੁਪੜੀਂ ਆਦੀ ਹੈਗੀ ਫੇਰ ਉਹਨੇ ਮੇਰੀ ਤੀਆਂ ਵਰਗੀ ਉਹਨੇ ਮੇਰੇ ਮੂਰਤੇ ਚ ਪੇੜਾ ਮਾਰੀ ਮੇਰੇ ਬੱਚੇ ਵੀ ਉਹਨਾਂ ਵਾਲੇ ਦੱਸੋ ਮੇਰਾ ਕੀ ਤੋਸ਼ ਆਦ ਵਿੱਚ ਆ ਉਹਨਾਂ ਨਾਲ ਦੀ ਪਾਂਦੀ ਕਾਨੂੰਨ ਵਾਲੀ ਸਰਕਾਰ ਵੱਲ ਮੰਗਦੀ ਮੰਗਦੀ। ਇਹ ਕਾਰਨ ਕਿਸਮੇ ਦੇ ਨਿੱਕੀ ਜਿਹੀ ਗੱਲ ਪਿੱਛੇ ਤੁਹਾਨੂੰ ਚਪੇਣਾ ਮਾਰੀ ਹੈ ਕਿ ਕਾਰਨ ਕਿਸਮੇ ਦੇ। ਨੇ ਪੈਸੇ ਦਿੱਤੇ ਹੋਣਗੇ ਜਿਹੜੀ ਉਹਨਾਂ ਦੀ ਸਪੋਰਟ ਕਰਨ ਦਾ ਸੀ ਸਾਰੇ ਜਾਣੋ। ਸਾਰਿਆਂ ਨੇ ਸਪੋਰਟ ਉਹਦੀ ਕੀਤੀ ਮੇਰੀ ਬਿਲਕੁਲ ਨਹੀਂ ਕਹਿੰਨੇ ਸੁਣੀ ਉੱਤੇ। ਮੈਂ ਮੈਂ ਤਾਂ ਮੇਰੀਆਂ ਅਣਕਾਦੀ ਤੋ ਕਿ ਮੈਨੂੰ ਪੂਰਾ ਨਹੀਂ ਪਤਾ ਲੱਗਦਾ ਹੈਗਾ। ਫੋਨ ਵੀ ਖੋ ਕੇ ਉਹਨਾਂ ਨੇ ਮੇਰੇ ਟੀਬਲ ਦੇ ਤੇ ਰੱਖ ਲਈ ਮੈਂ ਮੈਨੂੰ ਫੋਨ ਦੇ ਦੋ ਮੈਂ ਘਰ ਆਪਣੇ ਪੁੱਛਲਾ ਕਬ ਨਹੀਂ ਦੇ ਕਿੰਦੇ ਨਹੀਂ ਦੇਣਾ ਹੈਗਾ। ਅੱਛਾ ਹਾਂ। ਜੀ ਸਰ ਕੀ ਨਾਮ ਹੈ ਜਯ ਬਾਲਮਿਕੀ ਅਰਰ ਬਾਲਮਿਕੀ ਮੈਂ ਕਰਨ ਗੁਰੂ ਗਿਆਨनाथ ਆਸ਼ਰਮ ਵੱਲੋਂ ਤੇ ਮਾਮਲਾ ਕੀ ਹੈ ਜੀ ਆ ਜੀ ਐਸਐਸਪੀ ਦਫਤਰ ਪੁਜੀ ਐਸਐਸਪੀ ਦਫਤਰ ਪੁਜੀ ਗਈ ਆਪਾਂ ਕੱਲ ਹੀ ਕਥੂ ਨੰਗਲ ਥਾਣੇ ਕਥੂ ਨੰਗਲ ਥਾਣੇ ਗਈ ਆਪਾਂ ਕੋਈ ਹੋਰ ਮਸਲੇ 'ਚ ਗਏ ਸੀ ਉੱਥੇ ਹੀ ਥਾਣੇੋਂ ਬਾਹਰ ਆਉਂਦੇ ਤੇ ਆ ਬੀਬੀ ਰੋਂਦੀ ਰੋਂਦੀ ਵਿਖਿਆ ਨੂੰ ਫੇਰਾ ਅਸੀਂ ਪੁੱਛਿਆ ਕਿ ਬੀਬੀ ਕੀ ਗੱਲ ਆ ਬੀਬੀ ਕਹਿੰਦੀ ਕਿ ਮੈਨੂੰ ਕੁੱਟਿਆ ਕੁੱਟਿਆ ਮਾਰਿਆ ਗਿਆ ਮੈਂ ਪੁੱਛ ਮੁਲਾਜ਼ਮਾਂ ਵੱਲੋਂ ਜਿਦਾ ਆਪਾਂ ਪੁੱਛਿਆ ਕਿ ਕਿਹੜੀ ਮਲਾਇਮ ਆ ਉਹ ਕਹਿੰਦੇ ਲੈਡੀ ਕਾਂਸਟੇਬਲ ਨੇ ਕੁੱਟਿਆ ਮਾਈਂ ਦਾ ਝਗੜਾ ਕਿ ਝਗੜਾ ਕਹਿੰਦੇ ਘਰੇਲੂ ਝਗੜਾ ਇਹ ਘਰੇਲੂ ਝਗੜੇ ਕਰਕੇ ਆਪਾਂ ਇੰਨਾ ਸੋਈ ਟੋਰਚਰ ਕਰਾਂਗੇ ਹਨ ਘਰੇਲੂ ਝਗੜਾ ਦਾ ਬਹਿ ਕੇ ਮਕਾਉਣ ਵਾਲਾ ਕਰਨ ਦੀ ਕਰਨ ਦੀ ਸਮਝ ਦੇ ਇੱਕ ਬਜ਼ੁਰਗ ਲੈਡੀ ਨੂੰ ਇਸ ਤਰ੍ਹਾਂ ਬੁਰੀ ਤਰ੍ਹਾਂ ਫੁੱਟਣਾ ਤੱਲਾ ਤਾਂ ਜੀ ਲਾਜ਼ਮੀ ਸੀ ਨਹੀਂ ਨਹੀਂ ਲਾ ਕੋਈ ਲਾਜ਼ਮੀ ਨਹੀਂ ਇੱਥੇ ਸਿਰਫ ਆਪਾਂ ਇਹ ਕਹਿੰਨੇ ਕਿ ਉਹ ਕਹਿੰਦੇ ਕਿ ਉਹ ਪੁਲਿਸ ਮਲਾਇਮ ਆਪਣੇ ਉਹ ਦੱਸਦੇ ਕਿ ਉਹ ਪਹਿਰ ਤੇ ਲੈ ਲਈ ਆ ਪਰਮ ਇੰਨਾ ਕੋ ਪਹਿ ਨਹੀਂ ਹੈਗੇ ਇਹ ਇਹ ਕਿ ਪੈਸਾ ਦਾ ਨਾਂ ਦੇਣਾ ਉਹਨਾਂ ਨੇ ਪੈਸੇ दिए ਤੇ ਇਹਨੇ ਨਹੀਂ ਦਿੱਤਾ ਜਦੋਂ ਘਰ ਜਾ ਕੇ ਜਿਹੜਾ ਮਲਾਇਮ ਕਹਿੰਦੇ ਕਿ ਇਹਨਾਂ ਤੇਲ ਪਾਣੀ ਦੋ ਜਦੋਂ ਉਹਨੇ ਠਾਣੇ ਉਹਨਾਂ ਨੇ ਨਹੀਂ ਦਿੱਤਾ ਤੇ ਉਹਨਾਂ ਨੇ ਗੁੱਟਮਾਰ ਕੀਤੀ ਕਿ ਚਪੇੜਾਂ ਮਾਰਵਾਈਆਂ ਦੇ ਦਫ਼ਤਰ ਪੁੱਛੀ ਐਸਐਸਪੀ ਦਫ਼ਤਰ ਕੀ ਪ੍ਰਸ਼ਾਸਨ ਕਰਾਇਆ ਕੋਈ ਨਹੀਂ ਲੈ ਸੈਸ਼ਨ ਦਵਾਇਆ ਆਪਾਂ ਕਰਨਗੇ ਐਸਐਸਪੀ ਦਫ਼ਤਰ ਪੁੱਛੀ ਉਹ ਕੀ ਪ੍ਰਸ਼ਾਸਨ ਦਵਾਇਆ ਗਿਆ ਤਾਂ ਅਨ ਨੂੰ ਅਸੀਂ ਐਸਐਸਪੀ ਸਾਹਿਬ ਕੋ ਗਏ ਉਹਨਾਂ ਨੇ ਕਿਹਾ ਕਿ ਜੋ ਬੰਦੀ ਕਾਰਵਾਈ ਉਸ ਤੇ ਕੀਤੀ ਜਾਵੇਗੀ